ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਫੇਰ ਆਪਣਾ ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਦਿਨ ਦੇ ਵਿੱਚ। ਤੇ ਵੀਰੋ, ਅੱਜ 20 ਜੂਨ ਤੇ ਅੱਜ ਆਪਾਂ ਪਹਿਲੇ ਕਿੱਲੇ ਨੂੰ ਪਾਣੀ ਛੱਡਤਾ ਤੇ ਤੁਸੀਂ ਦੇਖ ਸਕਦੇ ਹੋ। ਤੇ ਮੋਟਰ ਆਪਾਂ ਚਲਾਤੀ ਤੇ ਕੁਛ ਪਾਣੀ ਕਹਿੰਦੇ ਉਹ ਬਹੁਤ ਵੀ ਚੱਲ ਰਿਹਾ ਤੇ ਕੁਛ ਕੁ ਇਹ ਕਿੱਲੇ ਚ ਲਾਤਾ ਆਪਾਂ ਨੇ। ਤੇ ਪਹਿਲਾ ਕਿੱਲਾ ਆਪਾਂ ਨੇ ਕਰਤਾ ਵੀਰੋ ਅੱਜ ਤਿਆਰ ਤੇ ਪਾਣੀ ਛੱਡਤਾ। ਤੇ 20 ਜੂਨ ਨੂੰ ਆਪਾਂ ਨੇ ਪਾਣੀ ਛੱਡਿਆ ਕਿਉਂਕਿ ਵੀਰੋ ਅੱਜ ਮੀਂਹ ਪਿਆ ਰਾਤ, 19 ਮਈ ਨੂੰ ਰਾਤ ਨੂੰ ਮੀਂਹ ਪਿਆ ਤੇ ਅੱਜ ਮੌਸਮ ਬਹੁਤ ਠੰਡਾ ਤੇ ਗਰਮੀ ਵੀ ਨਹੀਂ ਹੈ ਤੇ ਬੱਦਲ ਹੁਣ ਵੀ ਹੋ ਰਿਹਾ ਤੇ ਗਿੱਲੇ ਖੇਤ ਹੋ ਗਏ, ਇਸ ਕਰਕੇ ਆਪਾਂ ਅੱਜ ਪਾਣੀ ਛੱਡਿਆ। ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਐਤਕੀ 26 ਜੀਰੀ ਲਾਣੀ ਆ ਇਹਦੇ ਵਿੱਚ। ਤੇ ਆਪਣੀ ਮੋਟਰ ਚੱਲ ਰਹੀ ਆ ਤੇ ਲਾਈਟ ਹੁਣੇ ਹੁਣੇ ਆਈ ਆ ਤੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਭਰ ਗਿਆ ਤੇ ਹੁਣ ਆਪਾਂ ਕੱਦੂ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਲੈ ਮਿੱਤਰੋ, ਅੱਜ ਪਾਣੀ ਛੱਡਤਾ ਤੇ ਹੁਣ ਤੋਂ ਤੁਹਾਨੂੰ ਪਤਾ ਹੀ ਆ, ਕੰਮ ਹੋ ਗਿਆ ਆਪਣਾ ਕੱਦੋਆਂ ਜੀਰੀਆਂ ਦਾ ਸਟਾਰਟ। ਤੇ ਪਾਣੀ ਤੁਹਾਨੂੰ ਪਤਾ ਆਪਾਂ ਦਿਖਾਈ ਦਿੱਤਾ, ਛੱਡਤਾ। ਤੇ ਚਲੋ ਫਿਰ ਘਰੇ ਚਾਹ ਚੂਹ ਪੀ ਕੇ ਆਉਂਦੇ ਹਾਂ, ਫਿਰ ਲਿਪਦੇ ਹਾਂ ਵੱਟਾਂ। ਤੇ ਬਣੇ ਰਹਿਓ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਵੀਰੋ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿੱਛੇ ਦੇਖ ਲਓ, ਆਪਾਂ ਪਾਣੀ ਛੱਡਤਾ ਤੇ ਹੁਣ ਆਪਾਂ ਕੱਦੋਂ ਕਰਾਂਗੇ। ਤੇ ਜਦੋਂ ਭਰ ਗਿਆ ਇਹ, ਚਲੋ ਚਾਹ ਪਾਣੀ ਪੀ ਕੇ ਆਪਾਂ ਘਰੇ ਆਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਆ ਬਾਈ ਦੇਖੋ ਬਾਈ, ਚਰੀ ਵੱਢ ਰਹੇ ਆ, ਬਹੁਤ ਮਿਹਨਤ ਕਰ ਰਹੇ ਆ ਛੋਕਰੇ। ਲੈ ਵੀ ਮਿੱਤਰੋ, ਤੇ ਕਿੱਲਾ ਅੱਧਾ ਕੁ ਭਰ ਗਿਆ ਤੇ ਹੁਣ ਕਰਦੇ ਆ ਸਟਾਰਟ ਵੱਟਾਂ ਲਾਣੀਆਂ। ਤੇ ਕਸੀ ਪਈ ਆ ਤੇ ਚੱਕ ਲਈ ਆਪਾਂ ਕਹਿੰਦੇ। ਤੇ ਆ ਵੱਟ ਲਾਣੀ ਆ ਬਾਈ ਸਿਰੇ ਤੱਕ। ਇੰਨੀ ਕੁ ਵੱਟ ਲਿਪੀ ਆ ਬਾਈ ਆਪਾਂ, ਦੇਖੋ 2 ਮਿੰਟਾਂ 'ਚ ਲਿਪਤੀ। ਤੇ ਇੱਧਰ ਦੇਖੋ, ਮੌਸਮ ਬਹੁਤ ਠੰਡਾ ਤੇ ਪਾਣੀ ਚੱਲ ਰਿਹਾ ਤੇ ਇਹ ਸਿਰੇ ਤੱਕ ਲਿਪਣੀ ਆ ਤੇ ਉੱਧਰ ਵੀ। ਲੈ ਵੀਰੋ, ਅੱਧੀ ਕੁ ਵੱਟ ਲਾਈ ਆ ਤੇ ਅੱਗਾ ਪਾਣੀ ਹਲੇ ਪਹੁੰਚਿਆ ਨਹੀਂ ਤੇ ਅੱਧੀ ਇੱਧਰਲੀ ਲੱਗੀ, ਅੱਧੀ ਉੱਧਰਲੀ, ਵਿਚਾਲਾ ਪਾਣੀ ਰਹਿ ਗਿਆ, ਫਿਰ ਲਾਵਾਂਗੇ ਆਪਾਂ। ਤੇ ਚੱਲਦੇ ਆ। ਤੇ ਇੰਨਾ ਕੁ ਅੱਧਾ ਕੁ ਭਰਿਆ ਹਲੇ। ਤੇ ਪਾਣੀ ਚੱਲ ਰਿਹਾ ਆਪਣਾ, ਪਾਈਪ ਲਾਈਨ ਆ ਉਹ ਪਰਾਂ 'ਚ ਤੇ ਮੋਟਰ ਆਪਾਂ ਪਾਈਪ ਲਾਈਨ ਮੈਂ ਚਲਾ ਰਹੀ ਆ।